ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. ਉਸ ਵੇਲੇ ਵੀਡੀਓ ਪਾਉਣ ਦਾ ਮਜ਼ਾ ਆਉਂਦਾ ਜਦੋਂ ਉਸ ਵੀਡੀਓ ਦਾ, ਹਾਂਜੀ, ਅਸਰ ਹੋਵੇ। ਅਸੀਂ ਕੱਲ੍ਹ ਇੱਕ ਵੀਡੀਓ ਪਾਈ ਸੀ ਪਿੰਡ ਮਹਿਤਾਬਪੁਰ ਦੀ, ਜੋ ਇੱਥੇ ਜੇ ਕਿਤੇ ਅੱਜ ਮਿੱਟੀ ਨਾ ਪੈਂਦੀ, ਸਿਰਫ 1 ਫੁੱਟ ਰਹਿ ਗਿਆ ਪਾਣੀ ਤੋਂ, ਨਹੀਂ ਤੇ ਸਾਰਾ ਪਾਣੀ ਇੱਧਰ ਆ ਜਾਣਾ ਸੀਗਾ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਮਹਿਤਾਬਪੁਰ ਦੀਆਂ, ਇਹ ਧੁੱਸੀ ਬੰਨ੍ਹ ਦੀਆਂ ਤਸਵੀਰਾਂ ਆ ਜਿਹੜੀਆਂ ਤੁਸੀਂ ਦੇਖ ਰਹੇ ਹੋ। ਜਿਹੜੀ ਅਸੀਂ ਕੱਲ੍ਹ ਵੀਡੀਓ ਪਾਈ, ਉਸ ਵੀਡੀਓ ਦਾ ਹੋਇਆ ਪੂਰਾ ਅਸਰ ਆ। ਇੱਧਰਲੇ ਪਾਸੇ ਕੈਮਰਾਮੈਨ ਇੱਕ ਵਾਰ ਦੱਸਦਾ, ਤਸਵੀਰਾਂ ਦੱਸਿਆ ਜਾਣ। ਆਹ ਪਾਣੀ ਜਿਹੜਾ ਚੱਲਦਾ ਪਿਆ, ਇੱਥੋਂ ਕੱਲ੍ਹ ਕੁਛ ਨਹੀਂ ਦਿਖਦਾ ਪਿਆ। ਇਹਦੇ ਤੋਂ ਕੱਲ੍ਹ 2-2, 3-3 ਫੁੱਟ ਪਾਣੀ ਨੀਵਾਂ ਸੀ, ਪਰ ਹੁਣ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਾਣੀ ਹੁਣ 2 ਫੁੱਟ ਉੱਪਰ ਆ, 3 ਫੁੱਟ ਉੱਪਰ ਆ। ਜੇ ਕਿਤੇ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਈਏ, ਤਸਵੀਰਾਂ ਦੇ ਵਿੱਚ ਆਹ ਬੰਨ੍ਹ ਦਿਸਦਾ ਪਿਆ ਆ ਵਿੱਚ, ਇਹ 2 ਫੁੱਟ ਆ। 2 ਫੁੱਟ ਜੇ ਪਾਣੀ ਹੋਰ ਆ ਜਾਵੇ, ਇੱਧਰਲੇ ਪਾਸੇ ਪਿੰਡ ਦੇ ਵਿੱਚ ਪਾਣੀ ਵੜ ਸਕਦਾ ਆ। ਪਿੰਡ ਵਾਸੀ ਇੱਥੇ ਸਾਰੇ ਖੜ੍ਹੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੀ ਅਸੀਂ ਕੱਲ੍ਹ ਇੱਕ ਵੀਡੀਓ ਪਾਈ ਤੇ ਤੁਹਾਡੀ ਮਦਦ ਦੇ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਆ? ਇੱਕ ਚੀਜ਼ ਹੋਰ ਆ, ਜੇ ਕਿਤੇ ਪਿੰਡ ਵਾਲੇ ਵੀ ਜੇ ਕਿਤੇ ਜ਼ਿਆਦਾ ਉੱਦਮ ਕਰਨ ਤੇ ਕੰਮ ਫੇਰ ਵੀ ਹੋ ਸਕਦਾ। ਤੇ ਪਿੰਡ ਵਾਲਿਆਂ ਨੇ ਬੜਾ ਉੱਦਮ ਕੀਤਾ ਇੱਕ ਕੱਲ੍ਹ, ਤੇ ਸਾਨੂੰ ਦੱਸਿਆ, ਅਸੀਂ ਵੀਡੀਓ ਪਾਈ ਤੇ ਪ੍ਰਸ਼ਾਸਨ ਨੇ ਕੀ ਕਹਿੰਦੇ ਬਹੁਤ ਜਲਦੀ ਇੱਥੇ ਕੰਮ ਸ਼ੁਰੂ ਕੀਤਾ ਆ। ਗੱਲਬਾਤ ਕਰਦੇ ਆ ਲੰਬੜਦਾਰ ਸਾਹਿਬ ਨਾਲ, ਕੀ ਕਹਿਣਾ ਚਾਹੁੰਦੇ? ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਨਮਸਕਾਰ ਜੀ ਸਾਰਿਆਂ ਨੂੰ। ਦੇਖੋ ਜੀ, ਸਾਰਿਆਂ ਨਾਲੋਂ ਪਹਿਲੇ ਤੇ ਆਪਾਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦੇ ਹੈਗੇ ਕਿ ਜਿਨ੍ਹਾਂ ਦੇ ਸਦਕੇ ਅੱਜ ਐਡਾ ਵੱਡਾ ਕੰਮ ਜਿਹੜਾ ਉਹ ਨਜਿੱਠੇ ਚੜ੍ਹਿਆ। ਕੱਲ੍ਹ ਦੀ ਸਿਚੁਏਸ਼ਨ ਇਹ ਸੀਗੀ ਕਿ ਕੱਲ੍ਹ ਆਪਾਂ ਪੂਰੀ ਤਰ੍ਹਾਂ ਡਰੇ ਹੋਏ ਸੀਗੇ ਕਿ ਇੱਥੇ ਬਿਲਕੁਲ ਪਾਣੀ ਲਾਗੇ ਆ ਚੁੱਕਿਆ ਸੀਗਾ, ਤਾਂ ਸਾਨੂੰ ਇਦਾਂ ਲੱਗਦਾ ਸੀਗਾ ਕਿ 2023 ਵਾਲੀ ਸਿਚੁਏਸ਼ਨ ਜਿਹੜੀ 15 ਅਗਸਤ ਨੂੰ ਹੋਈ ਸੀ, ਦੁਬਾਰਾ ਵਾਪਰ ਸਕਦੀ ਹੈਗੀ ਆ। ਪਰ ਅੱਜ ਸਾਡਾ ਥੋੜ੍ਹਾ ਜਿਹਾ ਸਾਥ ਦਿੱਤਾ, ਥੋੜ੍ਹਾ ਸਾਹ 'ਚ ਸਾਹ ਆਇਆ ਗਿਆ ਕਿ ਪ੍ਰਸ਼ਾਸਨ ਲੱਗਿਆ ਤਾਂ ਸਾਡੇ ਨਾਲ ਸਾਥ ਦੇਣ। ਬੋਰੂ ਆ ਗਏ ਹੈਗੇ ਆ, ਮਿੱਟੀ ਪਾਤੀ, ਪਿੰਡ ਸਾਡਾ ਪੂਰਾ ਟੁੱਟ ਕੇ ਪਿਆ ਦਾ ਹੈਗਾ ਪੂਰਾ। ਪ੍ਰਸ਼ਾਸਨ ਨੇ ਮਿੱਟੀ ਅਥਰਾਈਜ਼ ਸਾਨੂੰ ਕੀਤੀ, ਆਪਾਂ ਮਿੱਟੀ ਆਪਾਂ ਦਿੱਤੀ ਹੈਗੀ ਆ, ਪ੍ਰਸ਼ਾਸਨ ਨੇ ਬੋਰੂ ਦਿੱਤੇ ਸਾਨੂੰ ਮਿੱਟੀ ਦੇ ਭਰਾ ਕੇ। ਉਹਦੇ ਕਰਕੇ ਸਾਡੇ ਪਿੰਡ ਦਾ ਜਿਹੜਾ ਬੰਨ੍ਹ ਹੈਗਾ ਥੋੜ੍ਹਾ ਕੰਟਰੋਲ 'ਚ ਹੈਗਾ ਪਾਣੀ।
ਸਾਨੂੰ ਵੀ ਇੱਕ ਬੜਾ ਮਾਣ ਆਪਣੇ ਤੇ, ਕੀ ਕਹਿੰਦੇ, ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਕੋਈ ਵੀਡੀਓ ਪਾਈਏ, ਕੋਈ ਕੰਮ ਹੋਵੇ। ਅਸੀਂ ਵੀ ਕੱਲ੍ਹ ਤੁਹਾਡੇ ਸਹਿਯੋਗ ਦੇ ਨਾਲ ਇੱਥੇ ਜਦੋਂ ਪਾੜ ਪਿਆ ਕੇ ਵੀਡੀਓ ਪਾਈ, ਜੇ ਕਿਤੇ ਪਾੜ ਨਾ ਪੂਰਿਆ ਜਾਂਦਾ, ਇਹ ਸ਼ਾਇਦ ਪਾਣੀ ਮੇਰੇ ਹਿਸਾਬ ਨਾਲ ਅੱਧੇ ਫੁੱਟ ਤੋਂ ਪਾਣੀ ਇੱਧਰ ਨੂੰ ਐਂਟਰ ਹੋ ਸਕਦਾ ਹੈਗਾ। ਬਿਲਕੁਲ। ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਗਰ ਕੱਲ੍ਹ ਤੁਸੀਂ ਵੀਡੀਓ ਨਾ ਪਾਉਂਦੇ, ਸ਼ਾਇਦ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਿੰਦਾ। ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀਗਾ ਜਾਂ ਕੀ ਹੋਇਆ ਆ। ਆਪਾਂ ਤਾਂ ਉਹਨਾਂ ਤੱਕ ਅੱਜ ਤੋਂ ਸਾਲ ਪਹਿਲੇ ਵੀ ਇਹ ਗੱਲ ਪਹੁੰਚਾਈ ਸੀਗੀ ਕਿ ਸਾਨੂੰ ਇੱਥੋਂ ਖਤਰਾ ਹੈਗਾ। ਚਲੋ, ਤੁਹਾਡੀ ਵੀਡੀਓ ਕਰਕੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗਾ। ਅੱਜ ਉਹ ਸਵੇਰੇ ਤੜਕੇ 6 ਵਜੇ ਸਾਡੇ ਕੋਲ ਆ ਗਏ। ਆਪਾਂ ਸਾਡਾ ਪੂਰਾ ਪਿੰਡ ਵੀ ਸਾਰਾ ਨਾਲ ਸਾਥ ਦਿੱਤਾ, ਸਾਰਾ
ਮੈਂ ਕਿਹਾ ਜੀ, ਸਿਆਣਿਆਂ ਦੀ ਕਹਾਵਤ ਹੈਗੀ ਹੈ ਤੇ ਕੀ ਕਹਿੰਦੇ, ਵਿਹੜੇ ਆਈ ਜੰਜ ਤੇ ਬੰਨੋ ਕੁੜੀ ਦੇ ਕੰਨ, ਉਹ ਸੇਮ ਇਹ ਕੰਡੀਸ਼ਨ ਪੂਰੀ ਇੱਥੇ, ਹਾਂਜੀ, ਆ ਕੇ ਢੁਕਦੀ ਹੈ ਨਾ ਜੀ।
ਬਿਲਕੁਲ ਸਰ, ਬਿਲਕੁਲ।
ਤੇ ਪਰ ਫਿਰ ਵੀ ਬਹੁਤ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਵੀ, ਹੈ ਨਾ, ਜਿਹੜੇ
ਦੇਖੋ, ਇਹ ਤੇ ਛੋਟਾ ਜਿਹਾ ਕੰਮ ਹੈਗਾ। ਆਪਾਂ ਪ੍ਰਸ਼ਾਸਨ ਅੱਗੇ ਇੱਕ ਹੋਰ ਬੇਨਤੀ ਕਰਦੇ ਹੈਗੇ ਕਿ ਇਹ ਜਿਹੜੀ ਧੁੱਸੀ ਹੈਗੀ ਸਾਡੀ, ਵੱਡੇ ਲੈਵਲ ਦਾ ਕੰਮ ਹੈਗਾ, ਇਹਨੂੰ ਪੱਕਾ ਕੀਤਾ ਜਾਏ, ਰੋਡ ਉੱਤੇ ਬਣ ਜੇ, ਜਿਹੜਾ ਹਰ ਸਾਲੋਂ ਸਾਲ ਹੜ੍ਹ ਆਉਂਦਾ ਹੈਗਾ, ਉਹ ਪਿੰਡ ਨੂੰ ਉਸ ਚੀਜ਼ ਤੋਂ ਕੀ ਕਹਿੰਦੇ ਆ, ਬਚਾਅ ਹੋ ਸਕੇ ਉਸ ਚੀਜ਼ ਦਾ।
ਪਿੰਡ ਵਿੱਚ ਇੱਕ ਚੀਜ਼ ਜ਼ਰੂਰ ਦੇਖੀ ਜਾਂਦੀ ਤੇ ਪਾਰਟੀਬਾਜੀ ਵੀ ਹਾਂ, ਕੀ ਕਹਿੰਦੇ, ਆਮ ਆਦਮੀ ਪਾਰਟੀ ਦਾ ਆ ਗਿਆ ਜਾਂ ਕਿਤੇ ਕਾਂਗਰਸ ਦਾ ਆ ਗਿਆ ਜਾਂ ਕਿਤੇ ਬੀਜੇਪੀ ਦਾ। ਕੀ ਤੁਸੀਂ ਆਪਣੇ ਪਿੰਡ ਦੇ ਵਿੱਚ ਕੋਈ ਇਦਾਂ ਦਾ ਤਾਂ ਨਹੀਂ ਕੁਝ?
ਨਹੀਂ, ਬਿਲਕੁਲ ਨਹੀਂ। ਸਾਡੇ ਪਿੰਡ ਦੇ ਵਿੱਚ ਦੇਖੋ, ਸਾਡਾ ਭਾਈਚਾਰਾ ਸਾਰਿਆਂ ਨਾਲੋਂ ਪਹਿਲੇ, ਅਗਰ ਆਪਾਂ ਸਾਰੇ ਇਕੱਠੇ ਹੈਗੇ ਹਾਂ, ਤਾਂਹੀਓ ਆਪਾਂ ਪਿੰਡ ਦੇ ਵਿੱਚ ਵਿਕਾਸ ਕਾਰਜ ਕਰ ਸਕਦੇ ਹੈਗੇ ਹਾਂ। ਜੇ ਆਪਾਂ ਆਪਸ ਵਿੱਚ ਹੀ ਲੜਦੇ ਰਹੇ ਤੇ ਫਿਰ ਆਪਾਂ ਪਿੰਡ ਦੇ ਜਿਹੜੇ ਸੁਧਾਰ ਕੰਮ ਆ, ਉਹ ਨਹੀਂ ਕਰ ਸਕਦੇ ਹੈਗੇ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਸਾਰੀਆਂ ਪਾਰਟੀਆਂ ਨੂੰ ਆਪਣੇ ਵੱਲੋਂ ਵੀ ਇੱਥੇ ਆਓ, ਪਿੰਡ ਦੇ ਵਿੱਚ ਆਓ ਤੇ ਸਾਡਾ ਵਿਕਾਸ ਕਰੋ?
ਬਿਲਕੁਲ ਜੀ, ਦੇਖੋ, ਕੋਈ ਵੀ ਪਾਰਟੀ ਹੈਗੀ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਡੇ ਕੋਲ ਆਓ, ਸਾਡੇ ਪਿੰਡ ਦੀ ਜਿਹੜਾ ਕੰਮ ਅੜਿਆ ਥੁੜਿਆ ਹੈਗਾ, ਉਹਨੂੰ ਨਜਿੱਠੇ ਲਾਓ।
ਠੀਕ ਹੈ ਜੀ। ਹਾਂਜੀ, ਹੋਰ ਵੀ ਮੇਰੇ ਵੀਰ ਹੈਗੇ ਆ, ਸਰਪੰਚ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਉਹ ਵੀ ਇੱਥੇ ਮੌਜੂਦਾ ਇੱਥੇ ਸੀਗੇ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਅਸੀਂ ਵੀ ਜ਼ੋਰ ਲਾਵਾਂਗੇ, ਜਿਹੜਾ ਇਹ ਬੰਨ੍ਹ ਆ, ਜਿਹੜਾ ਇਹ ਪਾੜ ਆ, ਛੇਤੀ ਪੂਰਿਆ ਜਾਵੇ। ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਸਰਪੰਚ ਸਾਹਿਬ?
ਦੇਖੋ ਜੀ, ਸਭ ਤੋਂ ਪਹਿਲੇ ਮੈਂ ਮਨਜਿੰਦਰ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਮਹਿਤਾਬਪੁਰ।
ਆਪਣਾ ਨਾਂ, ਆਪਣਾ ਪਿੰਡ।
ਸਭ ਤੋਂ ਪਹਿਲੇ ਧੰਨਵਾਦ ਕਰਦੇ ਹਾਂ ਤੁਹਾਡਾ ਟੀਵੀ ਚੈਨਲ ਦਾ, ਤੁਹਾਡਾ ਮੀਡੀਆ ਦਾ, ਕਿ ਕੱਲ੍ਹ ਤੁਸੀਂ ਸਾਡੇ ਕੋਲ ਆਏ, ਪਹੁੰਚੇ, ਸਾਡਾ ਦੁੱਖ ਜਿਹੜਾ ਉਹ ਸਮਝਿਆ, ਤਾਂ ਕਿ ਸਾਡੀ ਜਿਹੜੀ ਆਵਾਜ਼ ਹੈ ਤੁਹਾਡੇ ਮਾਧਿਅਮ ਰਸਤੇ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚੀ। ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਉਸ ਵੀਡੀਓ ਪਹੁੰਚਣ ਦੇ ਨਾਲ ਥੋੜ੍ਹਾ ਜਿਹਾ ਮਹਿਕਮੇ ਨੂੰ ਵੀ ਹਿਲਜੁਲ ਹੋਈ ਔਰ ਤਕਰੀਬਨ ਰਾਤ 12 ਵਜੇ ਤੱਕ ਡਰੇਨ ਵਿਭਾਗ ਦੇ ਜਿਹੜੇ ਐਸਡੀਓ, ਜੇਈ ਸੁਖਪ੍ਰੀਤ ਸਿੰਘ, ਉਹ ਸਾਡੇ ਨਾਲ ਸਿੱਧਾ ਰਾਬਤਾ ਕਾਇਮ ਸੀ ਉਹਨਾਂ ਦਾ। ਉਹਨਾਂ ਨੇ ਸਾਡੀ ਪੂਰਾ ਹੀ ਸਹਿਯੋਗ ਕੀਤਾ। ਸਵੇਰੇ 6 ਵਜੇ ਉਹਨਾਂ ਨੇ ਆਪਣੀ ਮਸ਼ੀਨਰੀ, ਟਰੈਕਟਰ, ਮਸ਼ੀਨ ਇੱਥੇ ਪਹੁੰਚਾਤੀ ਸੀ। ਅਸੀਂ ਵੀ ਅਨਾਊਂਸਮੈਂਟ ਕਰਕੇ ਆਪਣੇ ਪਿੰਡ ਵਾਸੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਮਦਦ ਲਈ ਇੱਥੇ ਬੁਲਾਇਆ ਸੀ। ਸੋ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ। ਅਗਰ ਹੋ ਸਕਦਾ ਜੇ 1 ਘੰਟਾ ਲੇਟ ਹੋ ਜਾਂਦੇ ਤਾਂ ਇਹ ਬੰਨ੍ਹ ਟੁੱਟਣ ਦੇ ਕਿਨਾਰੇ ਤੇ ਸੀ। ਜੇ ਇਹ ਬੰਨ੍ਹ ਟੁੱਟ ਜਾਂਦਾ ਤਾਂ ਪਿੰਡ ਦਾ ਕਾਫੀ ਭਾਰੀ ਮਾਤਰਾ 'ਚ ਨੁਕਸਾਨ ਹੋਣਾ ਸੀ, ਜਿੱਦਾਂ 2023 'ਚ ਹੋਇਆ ਸੀ। ਜਿਹੜੀ ਤੁਸੀਂ ਗੱਲ ਕਹੀ ਪਾਰਟੀ ਲੈਵਲ ਦੀ, ਪਾਰਟੀ ਲੈਵਲ ਦੀ ਕੋਈ ਗੱਲ ਨਹੀਂ ਹੈ, ਸਾਰਾ ਪਿੰਡ ਇਕਮੁੱਠ ਹੈ। ਵੋਟ ਕਿਸੇ ਵੀ ਪਾਰਟੀ ਨੂੰ ਕੋਈ ਵੀ ਬੰਦਾ ਪਾਵੇ, ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਸੋ ਇਸ ਮੌਕੇ ਤੇ ਇਹੋ ਜਿਹੇ ਜਿਹੜਾ ਘੜੀ ਦੇ ਵਿੱਚ ਹਰ ਬੰਦੇ ਨੂੰ, ਹਰ ਪਾਰਟੀ ਦੇ ਵਰਕਰ ਨੂੰ ਇਕੱਠੇ ਹੋਣਾ ਚਾਹੀਦਾ। ਅਸੀਂ ਤੇ ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿੰਦੇ ਹਾਂ ਕਿ ਸਾਡਾ ਸਹਿਯੋਗ ਕਰੋ, ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ ਤੇ ਸਾਡਾ ਜਿਹੜਾ ਧੁੱਸੀ ਬੰਨ੍ਹ ਆ, ਇਹ ਪ੍ਰੋਪਰ ਚੈਨਲ ਦੇ ਨਾਲ ਇਹਨੂੰ ਕੰਪਲੀਟ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਮਾਧਿਅਮ ਦਾ ਜੀ।
ਹਾਂਜੀ ਸਰ, ਜੇ ਕਿਤੇ ਅਸੀਂ ਗੱਲ ਕਰੀਏ ਤੇ ਧੁੱਸੀ ਬੰਨ੍ਹ ਦੀ, ਇੱਥੇ ਜੇ ਕਿਤੇ ਰੋਡ ਬਣ ਜੇ, ਮੇਰੇ ਹਿਸਾਬ ਨਾਲ ਪਿੰਡ ਵਾਲੇ ਇਦਾਂ ਦਾ ਉਹ ਵੀ ਪਾਇਆ ਹੈ, ਪ੍ਰਪੋਜ਼ਲ ਵੀ ਪਾਇਆ ਸੀਗਾ, ਪਰ ਨਹੀਂ ਪਾਇਆ ਗਿਆ। ਤੇ ਕੀ ਇਹ, ਹਾਂਜੀ, ਜੇ ਕਿਤੇ ਬਣ ਜੇ, ਉਹ ਨਹੀਂ ਬੈਟਰ ਹੋਏਗਾ ਜੀ?
ਬਹੁਤ ਵਧੀਆ ਹੋਏਗਾ। ਮੈਂ ਐਜ ਏ ਲੰਬੜਦਾਰ ਪਿੰਡ ਮਹਿਤਾਬਪੁਰ ਤੋਂ ਮੈਂ ਪੁਰਜ਼ੋਰ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਹਾਂ ਕਿ ਮੋਤਲਿਆਂ ਤੋਂ ਰੱਖ ਕੇ ਤੇ ਨੌਸ਼ਹਿਰੇ ਤੱਕ ਇਹ ਜਿਹੜੇ ਧੁੱਸੀ ਉੱਚੀ ਕਰਕੇ ਮਤਲਬ ਬਣਾਤੀ ਜਾਵੇ, ਉਹਦੇ ਉੱਤੇ ਮਤਲਬ ਪੱਕੀ ਸੜਕ ਬਣਾਤੀ ਜਾਵੇ ਤੇ ਕੱਲ੍ਹ ਨੂੰ ਹੜ੍ਹ ਤੇ ਹਰ ਸਾਲ ਆਉਂਦੇ ਆ ਤਕਰੀਬਨ, ਮਤਲਬ ਕਹਿੰਦਾ ਵੀ ਜੇ ਨਹੀਂ ਤਾਂ 10-20 ਸਾਲ ਬਾਅਦ ਵੀ, ਪਹਿਲਾਂ 88 ਚ ਆਇਆ ਸੀ।